ਕਹਿੰਦੇ ਨੇ ਕਿ ਮਿਹਨਤ ਕਰਨ ਵਾਲਾ ਇਨਸਾਨ ਕਦੇ ਵੀ ਚੜ੍ਹਦੇ ਸੂਰਜ ਦੀ ਵੇਟ ਨਹੀਂ ਕਰਦਾ ਤੇ ਜਦੋਂ ਉਹਦਾ ਟੀਚਾ, ਉਹਦੀ ਜ਼ਿੰਦਗੀ ਦਾ ਸਫਲ ਮਕਸਦ ਪੂਰਾ ਹੋ ਜਾਂਦਾ ਗਾ, ਤਾਂ ਚੜ੍ਹਦੇ ਸੂਰਜ ਨੂੰ ਹੀ ਸਲਾਮਾਂ ਹੁੰਦੀਆਂ ਨੇ। ਸੋ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਹਾਂ। ਮਾਰਨਿੰਗ ਦਾ ਟਾਈਮ ਸੀਗਾ ਤੇ ਛੋਟੇ ਸਾਹਿਬ ਕਰ ਰਹੇ ਸੀਗੇ ਬਰੱਸ਼ ਤੇ ਦਿਨ ਬਹੁਤ ਸੋਹਣਾ ਸੀਗਾ ਜੀ ਅੱਜ। ਸਵੇਰ ਮਾਰਨਿੰਗ ਦੇ ਟਾਈਮ ਬਹੁਤ ਸੋਹਣੀ ਸੋਹਣੀ ਹਵਾ ਚੱਲੀ ਜਾਂਦੀ ਸੀ, ਇੰਨੀ ਗਰਮੀ ਹੈ ਨਹੀਂ ਸੀਗੀ। ਤੇ ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ, Yaadveer Sidhu Vlogs channel ਤੇ ਜੀ। ਤੇ ਇੱਧਰ ਦਿਖਾਉਂਦੇ ਹਾਂ ਤੁਹਾਨੂੰ ਆਪਣੀਆਂ ਚਿੜੀਆਂ, ਕਿਉਂਕਿ ਮੈਨੂੰ ਆਦਤ ਹੈ ਜੀ ਮਾਰਨਿੰਗ ਟਾਈਮ ਇੱਧਰ ਆਉਣ ਦੀ। ਤੇ ਬਹੁਤ ਸੋਹਣਾ ਮੌਸਮ ਸੀਗਾ, ਵੈਦਰ ਬਹੁਤ ਸੋਹਣਾ ਸੀਗਾ ਜੀ ਅੱਜ। ਤੇ ਛੋਟੇ ਸਾਹਿਬ ਜਾਣਗੇ ਸਕੂਲ ਤੇ ਆਪਾਂ ਇੱਧਰ ਸਾਹਿਬ ਦਾ ਹੈਲਮਟ ਟੰਗਿਆ ਪਿਆ ਸੀਗਾ ਹਜੇ ਬਾਈਕ ਤੇ, ਤੇ ਆਪਾਂ ਉਤਾਰ ਲੈਂਦੇ ਆਂਗੇ। ਤੇ ਇਸ ਤੋਂ ਬਾਅਦ ਕਰਦੇ ਹਾਂ ਜੀ ਆਪਾਂ ਘਰ ਦੇ ਕੰਮ ਜਿਹੜੇ ਆਪਣੇ ਪੈਂਡਿੰਗ ਪਏ ਸੀਗੇ। ਬਾਕੀ ਸਾਡਾ ਵਲੌਗ ਕਿਵੇਂ ਦਾ ਲੱਗਦਾ, ਪਲੀਜ਼ ਸਾਨੂੰ ਜ਼ਰੂਰ ਦੱਸਿਆ ਕਰੋ ਜੀ। ਤੇ ਪਿਆਰੇ ਪਿਆਰੇ ਕਮੈਂਟ ਹੈ ਜੀ ਜਿਹੜੇ ਜ਼ਰੂਰ ਕਰ ਦਿਆ ਕਰੋ। ਇੱਧਰ ਆਪਣੀ ਬੂਟੀ ਹੈ ਜੀ ਖਿੜਦੀ ਆਉਂਦੀ ਸੀਗੀ। ਸੋ ਇੱਧਰ ਡਰੈਸ ਵਗੈਰਾ ਕੱਢਤੀ ਸੀਗੀ ਆਪਾਂ ਛੋਟੇ ਸਾਹਿਬ ਦੀ, ਪ੍ਰੈਸ ਕਰਤੀ ਸੀਗੀ। ਤੇ ਹੁਣ ਇਹਦਾ ਸਕੂਲ ਦਾ ਟਾਈਮ ਜਿਹੜਾ ਹੋ ਗਿਆ ਸੀਗਾ ਤੇ ਆਪਾਂ ਕਰਦੇ ਹਾਂ ਤਿਆਰ। ਤੇ ਇੱਧਰ ਥੋੜ੍ਹੇ ਜਿਹੇ ਪਏ ਸੀਗੇ ਚਾਵਲ ਚਿੜੀਆਂ ਲਈ, ਸਾਹਿਬ ਲੈ ਕੇ ਆਏ ਸੀਗੇ ਇਹ। ਤੇ 7:30 ਦੇ ਕਰੀਬ ਟਾਈਮ ਹੋ ਗਿਆ ਸੀਗਾ। ਤੇ ਲਓ ਮੈਡਮ ਵੀ ਆ ਗਈ ਸੀਗੀ ਆਪਣੀ, ਬਹੁਤ ਪਿਆਰੀ ਲੱਗਦੀ ਹੈ ਸਵੇਰੇ ਸਵੇਰੇ, ਗੱਲਾਂ ਬਾਤਾਂ ਕਰ ਜਾਂਦੀ ਹੈ ਸਾਡੇ ਨਾਲ ਤੇ ਸਾਡਾ ਜਿਹੜਾ ਦਿਨ ਆ ਸਾਰਾ ਵਧੀਆ ਲੰਘਦਾ ਗਾ। ਹੁਣ ਮੈਂ ਲਿਆ ਰਹੀ ਸੀਗੀ ਰਸੋਈ ਵੱਲ ਵੀ ਜਲਦੀ ਜਲਦੀ ਆ ਜਾਓ। ਤੇ ਮੈਂ ਚੱਕ ਲਈ ਇੱਧਰੋਂ ਟੋਕਰੀ ਵੀ ਚਲੋ ਆਪਾਂ ਚੱਲਦੇ ਆਂਗੇ ਗਾਰਡਨ ਦੇ ਵਿੱਚ, ਕੁਛ ਵਗੈਰਾ ਹੈਗਾ ਜਿਹੜਾ ਕੁਛ ਲੱਗਿਆ, ਕੋਈ ਸਬਜ਼ੀ ਵਗੈਰਾ ਆਪਾਂ ਤੋੜ ਕੇ ਲੈ ਕੇ ਆਉਂਦੇ ਆਂਗੇ। ਤੇ ਚੱਲ ਪਈ ਮੇਰੇ ਨਾਲ ਇਹ, ਆਏ ਲੈਂਦੇ ਆ ਜੀ ਬੱਚੇ ਮੋਹ, ਤੇ ਇਹਨਾਂ ਨਾਲ ਨਾ ਦਿਨ ਦਾ ਜਿਹੜਾ ਪਤਾ ਹੀ ਨਹੀਂ ਲੱਗਦਾ। ਅੱਜ ਮੈਨੂੰ ਥੋੜ੍ਹਾ ਥੋੜ੍ਹਾ ਫੀਵਰ ਸੀਗਾ ਤੇ ਮੇਰੀ ਨਾ ਆਵਾਜ਼ ਵੀ ਕਿੱਦਾਂ ਦੀ ਹੋ ਰਹੀ ਹੈਗੀ। ਤੇ ਇੱਧਰ ਮੋਟੀਆਂ ਮੋਟੀਆਂ ਸੀਗੀਆਂ ਤੋਰੀਆਂ ਜਿਹੜੀਆਂ ਟੁੱਟੀਆਂ ਪਈਆਂ ਸੀਗੀਆਂ ਤੇ ਉਹ ਆਪਾਂ ਰੱਖ ਦਾਂਗੇ। ਇਹ ਵੈਸੇ ਬੀ ਵਾਸਤੇ ਰੱਖੀਆਂ ਸੀਗੀਆਂ ਅਸੀਂ ਵੀ ਇਹ ਨਾ ਜੇਕਰ ਬੱਲ ਦੇ ਉੱਪਰ ਹੀ ਸੁੱਕਣ ਤਾਂ ਨਾ ਬਹੁਤ ਸੋਹਣਾ ਬੀ ਹੈ ਜਿਹੜਾ ਇਹਨਾਂ ਦਾ ਤਿਆਰ ਹੁੰਦਾ ਗਾ। ਜੇਕਰ ਆਪਾਂ ਇਹਨੂੰ ਤੋੜ ਦਿੰਦੇ ਹਾਂ ਤਾਂ ਇਹਨਾਂ ਦਾ ਬੀਜ ਵਧੀਆ ਤਿਆਰ ਨਹੀਂ ਹੁੰਦਾ। ਤੇ ਇੱਧਰ ਆਪਣੇ ਅੰਬ ਦੇ ਦੋ ਬੂਟੇ ਸੀਗੇ ਉੱਗੇ ਸੀਗੇ ਤੇ ਦੇਖਦੇ ਆਂਗੇ ਇਹਨਾਂ ਨੂੰ ਲਗਾਉਂਦੇ ਆਪਾਂ ਕਿਸੇ ਪਾਸੇ। ਤੇ ਮੈਂ ਤੋੜ ਲੂੰਗੀ ਲਾਲ ਮਿਰਚਾਂ, ਕਿਉਂਕਿ ਅੱਜ ਆਪਾਂ ਬਣਾ ਰਹੇ ਸੀਗੇ ਜੀ ਲਾਲ ਮਿਰਚਾਂ ਦੀ ਚਟਣੀ, ਜੋ ਕਿ ਬਹੁਤ ਸਵਾਦ ਬਣਦੀ ਹੈ ਤੇ With makhni. ਤੁਹਾਨੂੰ ਦਿਖਾਉਂਦੇ ਹਾਂ ਤੇ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੁੜੇ ਰਹੋ ਸਾਡੇ ਵਲੌਗ ਦੇ ਨਾਲ ਤੇ ਪਲੀਜ਼ ਸਕਿਪ ਨਾ ਕਰਿਆ ਕਰੋ ਜੀ, ਵਲੌਗ ਨੂੰ ਪੂਰਾ ਦੇਖਿਆ ਕਰੋ। ਇਹ ਲਾਲ ਲਾਲ ਮਿਰਚਾਂ ਆਪਣੀਆਂ ਹੋਈਆਂ ਪਈਆਂ ਸੀਗੀਆਂ। ਇਹ ਨਾ ਜੇਕਰ ਬੂਟਿਆਂ ਦੇ ਉੱਪਰ ਹੀ ਲਾਲ ਹੋਣ ਤਾਂ ਬਹੁਤ ਵਧੀਆ ਰਹਿੰਦੀਆਂ ਨੇ, ਸੁਕਾ ਵੀ ਲੱਗੇ ਨਾ ਆਪਾਂ ਫਿਰ ਵੀ ਬਹੁਤ ਸੋਹਣੀਆਂ ਰਹਿੰਦੀਆਂ ਨੇ ਇਹ। ਤੇ ਇਹਨਾਂ ਨੂੰ ਪੀਸ ਕੇ ਆਪਾਂ ਯੂਜ਼ ਕਰ ਸਕਦੇ ਹੈਗੇ। ਦੇਖੋ ਮੇਰੀ ਹੈਲਪ ਕਰਦੀ ਹੋਈ। ਇਹ ਨਾ ਬਾਹਲੇ ਬਹੁਤ ਜ਼ਿਆਦਾ ਨਖਰੇ ਹੈਗੇ ਇਹਦੇ, ਜਿੰਨੇ ਵੀ ਕਹਿ ਦਿਓ ਓਨੇ। ਤੇ ਹੁਣ ਮੇਰੇ ਨਾਲ ਗੁੱਸੇ ਹੋ ਗਈ ਸੀਗੀ ਵੀ ਮੈਥੋਂ ਟੋਕਰੀ ਲੈ ਲਈ, ਕਿਉਂਕਿ ਮੈਨੂੰ ਐਂ ਸੀ ਮਿਰਚ ਵਾਲੇ ਹੱਥ ਲੱਗ ਜਾਣਗੇ ਇਹਦੇ। ਇਹ ਐਵੇਂ ਗੁੱਸੇ ਸੀ ਵੀ ਮੈਨੂੰ ਮਿਰਚਾਂ ਨਹੀਂ ਤੋੜਨ ਦਿੱਤੀਆਂ। ਤੇ ਚੱਲ ਪਈ ਹੁਣ ਘਰ ਵੱਲ ਨੂੰ। ਤੇ ਬਸ ਆਪਾਂ ਗੇਟ ਇਹਨੂੰ ਟਪਾ ਦਿੰਦੇ ਹੈਗੇ ਤੇ ਸਾਹਮਣੇ ਚੱਲੋ ਜੀ ਘਰ ਚੱਲ ਜੂਗੀ ਆਪਣੇ।
ਤੇ ਇੱਧਰ ਮੈਂ ਲਾਤੀ ਸੀਗੀ ਸਾਹਿਬ ਦੀ ਡਿਊਟੀ। ਵੈਸੇ ਨਾ ਬਰਿਆ ਬਰੂ ਕੇ ਜੇ ਵਿਚਾਰੇ ਲੱਗ ਹੀ ਜਾਂਦੇ ਨੇਗੇ। ਤੇ ਇਹ ਕੁੱਟ ਰਹੇ ਸੀਗੇ ਚਟਣੀ ਤੇ ਉੱਧਰ ਆਪਣੀ ਚੱਲ ਰਹੀ ਸੀਗੀ ਮਧਾਣੀ ਤੇ ਮੈਂ ਲਾਇਆ ਸੀਗੀ ਮਧਾਣੀ ਲਾਈ ਸੀਗੀ ਦੁੱਧ ਵਿੱਚ ਦਹੀਂ 'ਚ। ਤੇ ਇੱਧਰ ਆਪਾਂ ਕੱਢ ਲਾਂਗੇ ਮੱਖਣੀ। ਤੇ ਇਹ ਵਾਲੀ ਜੀ ਲੱਸੀ ਹੈਗੀ ਤੇ ਇਹ ਆਪਾਂ ਪਾ ਕੇ ਆਵਾਂਗੇ ਬਾਹਰ। ਕਤੂਰੇ ਸੀਗੇ ਛੋਟੇ ਛੋਟੇ। ਆਪਣੀ ਮੱਖਣੀ ਤੇ ਚਟਣੀ ਹੋ ਗਈ ਰੈਡੀ, ਆਪਾਂ ਖਾਣਾ ਵਗੈਰਾ ਖਾ ਲਾਂਗੇ ਹੁਣ। ਤੇ ਇੱਧਰ ਦੁਪਹਿਰ ਦਾ ਟਾਈਮ ਸੀਗਾ ਜੀ ਤੇ ਕੱਪੜੇ ਪਏ ਸੀਗੇ ਆਪਣੇ ਤੈਅ ਕਰਨ ਵਾਲੇ। ਹੁਣ ਆਪਾਂ ਕੱਪੜੇ ਜਿਹੜੇ ਸਾਰੇ ਤੈਅ ਕਰ ਦਾਂਗੇ। ਤੇ ਤੁਹਾਨੂੰ ਦਿਖਾਉਂਦੇ ਇੱਕ ਹੋਰ ਚੀਜ਼। ਇਹ ਮੇਰੀ ਮੰਮੀ ਨੇ ਮੇਰੇ ਲਈ ਪਿਆਰੀਆਂ ਪਿਆਰੀਆਂ ਚੂੜੀਆਂ ਭੇਜੀਆਂ ਨੇ ਤੇ ਪਿਛਲੇ ਸਾਲ ਵੀ ਭੇਜੀਆਂ ਸੀ, ਹੁਣ ਵੀ ਭੇਜੀਆਂ ਨੇ। ਤੇ ਇਹ ਕਲਰ ਭੇਜਿਆ ਸੀਗਾ ਉਹਨਾਂ ਨੇ ਜੀ, ਕਿਉਂਕਿ ਸਾਉਣ ਦਾ ਮਹੀਨਾ ਸੀਗਾ ਤੇ ਆਪਾਂ ਨੂੰ ਮਿਲਣ ਆਏ ਸੀਗੇ ਉਹ। ਤੇ ਇੱਧਰ ਆਹ ਵਾਲੀਆਂ ਚੂੜੀਆਂ ਭੇਜੀਆਂ ਸੀ। ਇਹ ਵਾਲੀਆਂ ਮੈਨੂੰ ਜ਼ਿਆਦਾ ਪਿਆਰੀਆਂ ਲੱਗੀਆਂ, ਕਿਸੇ ਫੰਕਸ਼ਨ ਤੇ, ਕੋਈ ਵਿਆਹ ਸ਼ਾਦੀ 'ਚ ਪੈ ਜਾਂਦੀਆਂ ਨੇ ਇਹ। ਤੇ ਇਹਨਾਂ ਦੇ ਉੱਪਰ ਨਾ ਆਹ ਜਿਹੜੀ ਲੱਗੀ ਹੋਈ ਸੀਗੀ ਪੱਟੀ ਜੀ ਸੀਗੀ, ਸਲੀਨ ਟਾਈਪ ਸੀਗੀ ਇੱਕ, ਬਹੁਤ ਜ਼ਿਆਦਾ ਪਿਆਰੀ ਲੱਗੀ ਹੋਈ ਸੀਗੀ ਤੇ ਮੈਨੂੰ ਬਹੁਤ ਪਸੰਦ ਆਈਆਂ ਜੀ ਇਹ ਚੂੜੀਆਂ। ਕਲਰ ਵੀ ਇਹਨਾਂ ਦਾ ਬਹੁਤ ਸੋਹਣਾ ਲੱਗਿਆ ਮੈਨੂੰ। ਤੇ ਆ ਤੁਹਾਨੂੰ ਦਿਖਾਉਂਦੇ ਹੈਗੇ, ਇਸ ਤਰੀਕੇ ਦੇ ਨਾਲ ਇੱਕ ਚੂੜਾ ਟਾਈਪ ਬਣ ਜਾਂਦੀਆਂ ਨੇ। ਵੈਸੇ ਨਾ ਮੈਂ ਘੱਟ ਪਾਉਂਦੀ ਹਾਂ ਚੂੜੀਆਂ ਕਿਉਂਕਿ ਮੈਨੂੰ ਇੰਨਾ ਸ਼ੌਂਕ ਹੈ ਨਹੀਂਗਾ, ਬਟ ਕੋਈ ਗੱਲ ਨਹੀਂ, ਆਪਾਂ ਸੰਭਾਲ ਸੰਭਾਲ ਕੇ ਰੱਖ ਲਾਂਗੇ ਜੀ, ਕਿਉਂਕਿ ਆਪਾਂ ਨੂੰ ਮੰਮੀ ਨੇ ਭੇਜੀਆਂ ਨੇ ਤੇ ਮਾਂ ਦੇ ਹੱਥਾਂ ਦੀ ਸਾਰੀ ਚੀਜ਼ ਵਧੀਆ ਲੱਗਦੀ ਹੁੰਦੀ ਹੈਗੀ। ਤੇ ਇੱਧਰ ਛੋਟੇ ਸਾਹਿਬ ਆ ਗਏ ਸੀਗੇ ਤੇ ਮੈਂ ਕਰ ਰਹੀ ਸੀਗੀ ਉਹਦੀ ਡਰੈਸ ਚੇਂਜ ਤੇ ਇਹਨੂੰ ਨਹਾ ਦਾਂਗੇ ਜੀ ਆਪਾਂ ਹੁਣ। ਤੇ ਇੱਧਰ ਦੇਖੋ ਨਾ, ਪੂਰੀ ਗਰਮੀ ਦੇ ਵਿੱਚ ਨਾ ਬੱਚੇ ਆਏ ਕਫਾਂ ਵਗੈਰਾ ਇਹਨਾਂ ਦੀਆਂ ਗੰਦੀਆਂ ਹੋ ਜਾਂਦੀਆਂ ਨੇ ਇੰਨੀਆਂ ਜ਼ਿਆਦਾ, ਕਿਉਂਕਿ ਖੇਡਦੇ ਨੇਗੇ ਹਨਾ ਉੱਥੇ, ਤਾਂ ਗਰਮੀ ਦੇ ਕਾਰਨ। ਤੇ ਇਸ ਤੋਂ ਬਾਅਦ ਖਾਣਾ ਵਗੈਰਾ ਖਵਾਤਾ ਸੀਗਾ ਆਪਾਂ, ਨਹਾਤਾ ਸੀਗਾ ਛੋਟੇ ਸਾਹਿਬ ਨੂੰ। ਤੇ ਸਾਹਿਬ ਹੋ ਰਹੇ ਸੀ ਬਿਮਾਰ, ਉਹਨਾਂ ਨੂੰ ਬੁਖਾਰ ਸੀਗਾ। ਤੇ ਇਹ ਵਾਲੇ ਜਿਹੜੇ ਇੱਕ ਘੋਲ ਟਾਈਪ ਹੁੰਦੀ ਹੈ ਜੀ ਇਹ, ਤੇ ਇਹ ਦਿੱਤੀ ਸੀਗੀ ਸਾਹਿਬ ਨੂੰ ਪਾਣੀ ਦੇ ਵਿੱਚ ਪੀਣ ਵਾਸਤੇ, ਕਿਉਂਕਿ ਪਾਣੀ ਹੈ ਨਾ ਬਹੁਤ ਘੱਟ ਪੀਤਾ ਜਾਂਦਾ ਆਪਣੇ ਤੋਂ, ਤੇ ਇਸ ਦੇ ਨਾਲ ਜਿਹੜਾ ਪਾਣੀ ਦੀ ਘਾਟ ਉਹ ਪੂਰੀ ਹੋ ਜਾਂਦੀ ਹੈਗੀ। ਤੇ ਇੱਧਰ ਆ ਗਿਆ ਸੀਗਾ ਆਪਣਾ ਸ਼ੇਰੂ, ਕਾਫੀ ਟਾਈਮ ਬਾਅਦ ਆਇਆ ਸੀਗਾ ਇਹ। ਤੇ ਇਹ ਆਉਂਦਾ ਹੁੰਦਾ ਨਾ, ਇਹ ਰੋਟੀ ਖਾ ਕੇ ਜਾਂਦਾ ਹੁੰਦਾ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹੈਗੇ ਇਹਨੂੰ ਨਾ, ਹੁਣ ਮੈਂ ਆਵਾਜ਼ ਮਾਰ ਲਈ, ਮੈਂ ਸ਼ੇਰੂ ਕਹਿਤਾ ਸੀਗਾ ਤੇ ਹੁਣ ਭੱਜ ਕੇ ਮੇਰੇ ਮਗਰ ਚੱਲ ਪਊਗਾ, ਇਹਨੂੰ ਪਤਾ ਲੱਗ ਗਿਆ ਵੀ ਰੋਟੀ ਪਾਊਗੀ ਮੈਨੂੰ। ਤੇ ਹੁਣ ਨਾ ਮੈਂ ਇੱਕ ਰੋਟੀ ਤਾਹਾਂ ਰੱਖ ਦੂੰਗੀ ਤੇ ਇੱਕ ਰੱਖ ਦੂੰਗੀ ਥੱਲੇ। ਜਿਹੜੀ ਥੱਲੇ ਰੋਟੀ ਪਈ ਹੋਈ ਬਿਲਕੁਲ ਨਹੀਂ ਖਾਂਦਾ ਹੈਗਾ। ਤੁਸੀਂ ਜ਼ਰੂਰ ਦੇਖਿਓ, ਮੈਂ ਤੁਹਾਨੂੰ ਦਿਖਾਉਣ ਲਈ ਇਹ ਵੀ ਕਰੂੰਗੀ। ਤੇ ਦੇਖੋ, ਇੱਕ ਰੋਟੀ ਮੈਂ ਥੱਲੇ ਰੱਖ ਦੂੰਗੀ ਤੇ ਇੱਕ ਮੈਂ ਤਾਂ ਰੱਖ ਦੂੰਗੀ ਤਾਹਾਂ। ਤੇ ਜਿਹੜੀ ਥੱਲੇ ਪਈ ਰੋਟੀ ਉਹ ਬਿਲਕੁਲ ਨਹੀਂ ਖਾਂਦਾ ਤੇ ਇੰਨੇ ਨਖਰੇ ਹੈਗੇ ਇਹਦੇ ਵਿੱਚ ਵੀ। ਤੇ ਜਿਹੜੀ ਤਾਂਹ ਪਈ ਹੋਈ ਰੋਟੀ ਹੈ ਨਾ, ਉਹ ਚਬੂਤਰੇ ਦੇ ਉੱਪਰ, ਉਹ ਜ਼ਰੂਰ ਖਾ ਲੂਗਾ ਇਹ। ਤੇ ਜਾਨਵਰ ਵੀ ਸਮਝਦਾਰ ਹੁੰਦੇ ਨੇ, ਸਿਆਣੇ ਹੁੰਦੇ ਨੇਗੇ। ਇੱਧਰ ਆਪਣੀਆਂ ਚਿੜੀਆਂ ਵਧੀਆ ਖੇਡਣ ਲੱਗੀਆਂ ਪਈਆਂ ਸੀਗੀਆਂ ਤੇ ਸਾਰੀ ਮੱਕੀ ਦੀਆਂ ਛੱਲੀਆਂ ਸੀਗੀਆਂ ਜਿਹੜੀਆਂ ਇਹਨਾਂ ਨੇ ਭੋਰ ਭੋਰ ਕੇ ਉਹ ਖਾ ਲਈਆਂ ਸੀਗੀਆਂ ਤੇ ਲਗਭਗ ਥੋੜ੍ਹੇ ਜਿਹੇ ਦਾਣੇ ਰਹਿ ਗਏ ਸੀ। ਦੇਖੋ ਕਿੰਨਾ ਇੰਜੋਏ ਕਰਦੀਆਂ ਨੇ ਇਹ ਬਹੁਤ ਜ਼ਿਆਦਾ। ਤੇ ਇੱਧਰ ਦੇਖੋ ਠੰਡੀ ਠੰਡੀ ਹਵਾ ਚੱਲੀ ਜਾਂਦੀ ਸੀਗੀ ਤੇ ਦੇਖੋ ਜਿਹੜੀ ਥੱਲੇ ਰੋਟੀ ਪਈ ਸੀ ਉਹ ਬਿਲਕੁਲ ਨਹੀਂ ਚੱਕੀ ਇਹਨੇ, ਜਿਹੜੀ ਉੱਪਰ ਰੱਖੀ ਸੀਗੀ ਮੈਂ ਉਹ ਚੱਕ ਲਈ। ਤੇ ਇੱਧਰ ਆਪਣੀਆਂ ਫੌਜਾਂ ਆ ਗਈਆਂ ਸੀ ਫਿਰ ਨਹਾ ਕੇ। ਤੇ ਲਓ ਜੀ, ਇਹਨਾਂ ਦੀਆਂ ਖੇਡਾਂ ਹੋ ਗਈਆਂ ਫਿਰ ਤੋਂ ਸਟਾਰਟ। ਤੇ ਹੈਲੋ ਵਗੈਰਾ ਕਰਾਂਗੇ ਆਪਾਂ ਇਹਦੇ ਨਾਲ, ਮੈਡਮ ਨਾਲ।
ਬਹੁਤ ਜ਼ਿਆਦਾ ਆ ਕੇ ਸਾਡੇ ਘਰ ਬਹੁਤ ਖੇਡਦੀ ਹੈਗੀ ਇਹ। ਤੇ ਲਓ ਜੀ, ਸਾਹਿਬ ਉਤਰ ਗਏ ਜੀ ਗੱਡੀ ਤੋਂ ਤੇ ਹੁਣ ਇਹ ਗੇੜੇ ਸ਼ੇੜੇ ਲਾਉਣਗੇ। ਤੇ ਹੁਣ ਨਾ ਇਹ ਆਪਣੀ ਮਰਜ਼ੀ ਨਾਲ ਆਪ ਹੀ ਗੇਟ ਬੰਦ ਕਰਨ ਚਲੀ ਗਈ ਇੱਧਰ ਤੇ ਬਾਹਰਲਾ ਗੇਟ ਬੰਦ ਕਰ ਦੂਗੀ। ਚਲੋ ਵੀ। ਤੇ ਇੱਧਰ ਸਾਹਿਬ ਨੇ ਕੀ ਕੀਤਾ ਸੀਗਾ, ਅੱਜ ਘਰ ਸੀਗੇ ਇਹ, ਥੋੜ੍ਹਾ ਕੁ ਟਾਈਮ ਇਹਨਾਂ ਕੋਲ ਐਕਸਟਰਾ ਸੀਗਾ ਤੇ ਤਾਂ ਕਰਕੇ ਨਾ ਬੱਲਾਂ ਦੇ ਵਿੱਚ ਘਾਹ ਵਗੈਰਾ ਜ਼ਿਆਦਾ ਹੋਇਆ ਪਿਆ ਸੀਗਾ ਤੇ ਟਾਈਮ ਹੀ ਨਹੀਂ ਲੱਗਿਆ ਸੀਗਾ ਕਾਫੀ ਟਾਈਮ ਤੋਂ। ਤੇ ਇੱਧਰ ਘਾਹ ਵਗੈਰਾ ਸਾਰਾ ਪੱਟਤਾ ਸੀਗਾ ਜੀ ਇਹਨਾਂ ਨੇ ਤੇ ਪੌਦਿਆਂ ਨੂੰ ਜਿਹੜੀ ਹਵਾ ਪੈਣ ਲੱਗ ਗਈ ਸੀਗੀ। ਤੇ ਇੱਧਰ ਦੇਖੋ, ਜਿਹੜੀਆਂ ਵੀ ਮੇਰੀਆਂ ਵਿਚਾਰੀਆਂ ਰਾਇਆਂ ਦੀਆਂ ਵੱਲਾਂ ਸੀਗੀਆਂ, ਉਹ ਵੀ ਇਹਨਾਂ ਨੇ ਪੱਟ ਤੀਆਂ। ਤੇ ਮੈਂ ਦੇਖੂੰਗੀ ਇਹਦੇ ਉੱਤੇ ਨਾ, ਮੈਂ ਛੱਡੀਆਂ ਸੀਗੀਆਂ, ਮੈਂ ਕਿਹਾ ਮੈਂ ਰਾਏ ਤੋੜੂੰਗੀ ਤੇ ਰਾਏ ਸੀਗੇ ਵਧੀਆ ਪੱਕਣ ਤੇ ਸੀਗੇ। ਤੇ ਆਹ ਦੇਖੋ, ਬਹੁਤ ਸੋਹਣੇ ਸੋਹਣੇ ਰਾਏ ਸੀਗੇ ਤੇ ਬਟ ਇਹਨਾਂ ਨੇ ਬੱਲਾਂ ਹੀ ਪੱਟ ਤੀਆਂ। ਚਲੋ ਕੋਈ ਗੱਲ ਨਹੀਂ ਜੀ, ਆਪਣੇ ਨਾਲ ਤਾਂ ਝੇੜ ਜੀ ਹੋ ਗਈ ਇੱਥੇ। ਤੇ ਹੁਣ ਦੇਖਦੇ ਹਾਂ, ਆਪਾਂ ਤੋੜ ਲੈਂਦੇ ਹੈਗੇ ਜਿੰਨੇ ਕੁ ਆਪਾਂ ਨੂੰ ਥਿਆਉਣਗੇ, ਕਿਉਂਕਿ ਕਾਫੀ ਪੱਕੇ ਪਏ ਸੀਗੇ। ਆਪਾਂ ਤੋੜ ਲਾਂਗੇ ਇਹ, ਦੇਖਾਂਗੇ ਵਿੱਚ ਕੱਚੇ ਵੀ ਹੋਣਗੇ, ਕੌੜੇ ਵੀ ਹੋਣਗੇ, ਬਟ ਜਿੰਨੇ ਕੁ ਯੂਜ਼ ਹੁੰਦੇ ਆਪਾਂ ਯੂਜ਼ ਕਰਾਂਗੇ, ਚਟਨੀ ਵਗੈਰਾ ਬਣਾ ਲਾਂਗੇ ਜਾਂ ਸਬਜ਼ੀ 'ਚ ਪਾ ਲਾਂਗੇ। ਤੇ ਇੱਧਰ ਭਿੰਡੀਆਂ ਸੀਗੀਆਂ ਵਿਚਾਰੀਆਂ, ਮੈਨੂੰ ਐਵੇਂ ਸੀਗਾ ਮੈਂ ਤੋੜੂੰਗੀ ਤੇ ਕਿਉਂਕਿ ਇਹਨੂੰ ਥੋੜ੍ਹੀਆਂ ਜਿਹਾ ਪਾਣੀ ਘੱਟ ਲੱਗਿਆ ਇਹਨਾਂ ਨੂੰ ਤੇ ਪੱਕ ਗਈਆਂ ਸੀ, ਛੋਟੀਆਂ ਛੋਟੀਆਂ ਪੱਕ ਜਾਂਦੀਆਂ ਨੇ, ਤੇ ਤਾਂ ਕਰਕੇ ਆਪਾਂ ਇਹਨਾਂ ਨੂੰ ਰੱਖ ਦਾਂਗੇ ਜੀ ਇੱਥੇ। ਤੇ ਇੱਧਰ ਦੇਖੋ, ਹੁਣ ਬੂਟੇ ਆ ਜਿਹੜੇ ਹੁਣ ਦਿਖਣ ਲੱਗੇ ਨੇਗੇ। ਤੇ ਮੈਂ ਮੈਡਮ ਨੂੰ ਫੜਾ ਦੂੰਗੀ, ਇਹ ਡਿੱਗ ਪਈ ਸੀ ਤੇ ਹੁਣ ਮੈਂ ਮੈਡਮ ਨੂੰ ਫੜਾ ਦੂੰਗੀ ਰਾਏ। ਤੇ ਇਹ ਜਾਂ ਤਾਂ ਆਪਦੀ ਜੇਬ 'ਚ ਪਾਊਗੀ ਤੇ ਜਾਂ ਇਹ ਚਬੂਤਰੇ ਉੱਥੇ ਰੱਖ ਕੇ ਆਊਗੀ ਅੰਗੂਰਾਂ ਦੀ ਬੱਲ ਹੇਠਾਂ। ਇੱਕ ਰਹਿ ਗਿਆ ਸੀਗਾ ਤੇ ਹੁਣ ਉਧਰ ਨੂੰ ਚੱਲ ਪਈ ਇਹ ਫੇਰ। ਪੂਰੀ ਹੈਲਪ ਕਰਵਾਉਂਦੀ ਹੈ ਇਹ, ਹਰ ਇੱਕ ਗੱਲ ਸਾਡੀ ਸੁਣਦੀ ਹੈ, ਬਹੁਤ ਆਗਿਆਕਾਰੀ ਬੱਚੀ ਹੈ। ਤੇ ਲਓ, ਮੈਂ ਕਹਿ ਰਹੀ ਸੀ ਕਿ ਮੈਂ ਅਮਰੂਦ ਖਾਣਾ, ਕਹਿੰਦੀ ਹਾਂ, ਇਕੱਲਾ ਸਿਰ ਮਾਰ ਕੇ ਸਾਰੀ ਜਾਂਦੀ ਸੀਗੀ। ਤੇ ਇੱਦਾਂ ਤੋੜ ਲਿਆ ਸੀਗਾ ਮੈਂ ਅਮਰੂਦ, ਫੜਾ ਦੂੰਗੀ। ਤੇ ਉੱਪਰੋਂ ਨਾ ਇਹਨੂੰ ਵੀ ਪਤਾ ਗਾ ਵੀ ਉੱਪਰੋਂ ਜਿਹੜਾ ਉਹ ਛਿਲਕਾ ਗਾ ਉਹ ਲਹਿੰਦਾ ਗਾ, ਤੇ ਪੂਰਾ ਐ ਪ੍ਰੈਕਟਿਸ ਹੋਈ ਹੋਈ ਹੈਗੀ ਇਹਦੀ। ਤੇ ਇਸ ਤੋਂ ਬਾਅਦ ਚੱਲ ਗਈ ਫੇਰ ਬੱਲਾਂ ਦੇ ਵਿੱਚ, ਕਿਆਰੀਆਂ ਦੇ ਵਿੱਚ ਖੇਡਣ ਵਾਲੀ ਮੌਜ ਮਸਤੀ, ਕਿਉਂਕਿ ਇੱਥੇ ਨਾ ਗਿਟਾਰ ਫਿਰਦੀ ਸੀ ਤੇ ਉਹ ਇਹ ਗਈ ਸੀ ਉਹਦੇ ਮਗਰ ਵੀ ਮੈਂ ਇਹਨੂੰ ਫੜ ਲੂੰਗੀ, ਤੇ ਪਰ ਉਹ ਪਹਿਲਾਂ ਹੀ ਭੱਜ ਗਈ ਸੀਗੀ। ਦੇਖੋ ਪੂਰੀ ਮੇਰੇ ਨਾਲ ਹੁਣ ਕਹਿੰਦੀ ਮੈਂ ਮਿਰਚਾਂ ਤੋੜਾਂ, ਹੁਣ ਵਾਪਸ ਉੱਥੇ ਹੀ ਆ ਗਈ, ਸਵੇਰ ਮਾਰਨਿੰਗ ਵਾਲਾ ਟਾਈਮ ਹੀ ਆ ਗਈ ਇਹ। ਤੇ ਕਹਿੰਦੀ ਮੈਂ ਦੋ ਮਿਰਚਾਂ ਹੀ ਤੋੜ ਦਿੱਤੇ, ਹੁਣ ਫੇਰ ਮੇਰੇ ਨਾਲ ਗੁੱਸੇ ਹੋ ਕੇ ਚੱਲ ਜੂਗੀ। ਇਹਦੇ ਸਾਰਾ ਦਿਨ ਬਸ ਇਹੀ ਕੰਮ ਰਹਿੰਦੇ ਨੇਗੇ। ਤੇ ਉਧਰ ਛੋਟਾ ਸਾਹਿਬ ਪਾਈ ਜਾਂਦਾ ਸੀਗਾ ਕੌਲੀ 'ਚ ਮਿੱਟੀ, ਤੇ ਹੁਣ ਉਹਦੇ ਕੋਲ ਜਾ ਕੇ ਬੈਠ ਜੂਗੀ ਇਹ। ਤੇ ਇਸ ਤਰੀਕੇ ਨਾਲ ਇਹਨਾਂ ਦੀਆਂ ਖੇਡਾਂ ਨੇ ਜੀ, ਸਾਡੇ ਪਿੰਡਾਂ ਵਾਲੇ ਬੱਚਿਆਂ ਦੀਆਂ ਇਹ ਖੇਡਾਂ ਨੇ। ਦੇਖੋ ਤੁਸੀਂ। ਤੇ ਇੱਧਰ ਨਾ ਅਸੀਂ ਕੀਤੀ ਸੀਗੀ ਜੀ ਬੂਟਿਆਂ ਦੀ ਕਟਿੰਗ, ਜਿਹੜੀਆਂ ਐਕਸਟਰਾ ਜਿਹੜੀਆਂ ਸੀਗੀਆਂ ਇਹਨਾਂ ਦੇ ਟਾਹਣੀਆਂ ਵਧੀਆ ਪਈਆਂ ਸੀਗੀਆਂ ਤੇ ਇਹ ਭੁਲੇਖੇ ਨਾਲ ਕੱਟੀ ਗਈ ਆਪਣੇ ਤੋਂ। ਤੇ ਇਹ ਵੇਚ ਰਹੇ ਸੀਗੇ ਅਮਰੂਦ। ਆ ਦੇਖੋ, ਪੂਰਾ ਇਹ ਮਜ਼ੇ ਲੈ ਲੈ ਖਾਈ ਜਾਂਦੀ ਹੈਗੀ। ਤੇ ਅਮਰੂਦ ਵੇਚ ਰਹੇ ਸੀਗੇ, ਕਹਿੰਦੇ ਅਮਰੂਦ ਲੈ ਲਓ ਅਮਰੂਦ। ਤੇ ਦੋ ਅਮਰੂਦ ਨਾ ਕੱਚੇ ਟਾਹਣੀ ਵਾਲੇ ਟੁੱਟ ਗਏ। ਚਲੋ ਕੋਈ ਗੱਲ ਨਹੀਂ ਜੀ।
ਤੇ ਇਸ ਤੋਂ ਬਾਅਦ ਹੋ ਗਿਆ ਸੀਗਾ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਮੀਂਹ ਸੀਗਾ ਨਾ ਕਾਫੀ ਜ਼ਿਆਦਾ ਆ ਗਿਆ ਸੀਗਾ, ਇੱਕੇ ਦਮ ਹੀ ਆ ਗਿਆ ਸੀਗਾ। ਤੇ ਹਜੇ ਕਿਆਰੀਆਂ ਦੇ ਵਿੱਚ ਕੰਮ ਸੀਗਾ ਜਿਹੜਾ ਆਪਾਂ ਪਿਆ ਸੀਗਾ ਹਜੇ। ਤੇ ਇਸ ਤੋਂ ਬਾਅਦ ਮੈਂ ਕਰਨ ਲੱਗ ਜੂੰਗੀ ਜੀ ਸਬਜ਼ੀ ਦੀ ਤਿਆਰੀ। ਤੇ ਅੱਜ ਆਪਾਂ ਬਣਾਵਾਂਗੇ ਜੀ ਵਾਈਟ ਵਾਲੇ ਚਨੇ। ਤੇ ਸਾਡੀ ਵਲੌਗ ਕਿਵੇਂ ਦਾ ਲੱਗੇ, ਸਾਡੀ ਵੀਡੀਓ ਕਿਵੇਂ ਲੱਗੀ, ਪਲੀਜ਼ ਸਾਨੂੰ ਜ਼ਰੂਰ ਦੱਸਿਓ ਜੀ। ਤੇ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਤੇ ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਕਰ ਲਿਓ ਜੀ ਸਬਸਕ੍ਰਾਈਬ। ਤੇ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।